ਆਹ ਭਾਜੀ ਡਰਾਇਰ ਹੋ ਗਿਆ ਤੁਹਾਡਾ, ਸਪਰੇ ਹੋ ਗਈ, ਡੀਓ, ਪਰਫਿਊਮ ਤੇ ਆ ਮੁੱਛ ਵੈਕਸ। ਆ ਲਓ।
ਆਹ ਸਾਰਾ ਸਮਾਨ ਵਧੀਆ ਨਾ ਜਿਹੜਾ ਪਾਇਆ?
ਹਾਂਜੀ ਭਾਜੀ, ਵਧੀਆ ਵਾ।
ਦੇਖ ਲੈ, ਕੋਈ ਕੰਪਲੇਂਟ ਨਾ ਆਵੇ। ਤੇ ਨਾਲੇ ਕਿੰਨੇ ਦਾ ਹੋ ਗਿਆ?
ਨਿਸ਼ਚਿੰਤ ਹੋ ਕੇ ਲੈ ਕੇ ਜਾਓ, 2000 ਰੁਪਏ ਹੋ ਗਏ ਇਹਦੇ।
2000 ਹੋ ਗਿਆ? ਚੱਲ ਕੋਈ ਨਾ, ਮੈਂ ਲੰਘਦਾ ਵੜਦਾ ਫੜਾ ਦਿੰਦਾ ਫਿਰ।
ਲੰਘਦਾ ਵੜਦਾ? ਮੈਂ ਕਿਹੜਾ ਤੁਹਾਨੂੰ ਜਾਣਦਾ ਵਾਂ?
ਕੀ ਗੱਲ, ਤੈਨੂੰ ਮੇਰੇ ਬਾਰੇ ਨਹੀਂ ਪਤਾ?
ਨਹੀਂ ਭਾਜੀ, ਦੱਸੋ, ਪਛਾਣਿਆ ਨਹੀਂ ਮੈਂ ਤੁਹਾਨੂੰ।
ਜਿਹੜੀ ਮੰਗਲਵਾਰ ਨੂੰ ਸ਼ਾਪਕੀਪਰ ਯੂਨੀਅਨ ਦੀ ਮੀਟਿੰਗ ਹੋਈ ਸੀ, ਉੱਥੇ ਆਏ ਸੀ ਤੁਸੀਂ?
ਨਹੀਂ ਭਾਜੀ, ਦੱਸੋ, ਮੈਨੂੰ ਤਾਂ ਘਰੇ ਕੰਮ ਸੀਗਾ, ਤਾਂ ਨਹੀਂ ਆਇਆ ਮੈਂ।
ਤਾਂ ਹੀ ਤੁਸੀਂ ਮੈਨੂੰ ਨਹੀਂ ਜਾਣਦੇ। ਜਿਹੜੀਆਂ ਮੀਟਿੰਗ 'ਚ ਇੰਪੋਰਟੈਂਟ ਗੱਲਾਂ ਹੋਈਆਂ, ਉਹਨਾਂ ਬਾਰੇ ਵੀ ਨਹੀਂ ਪਤਾ ਹੋਣਾ ਤੁਹਾਨੂੰ। ਤੁਹਾਨੂੰ ਤਾਂ ਗਰੁੱਪ 'ਚੋਂ ਵੀ ਕੱਢਿਆ ਹੋਇਆ।
ਉਹ ਭਾਜੀ, ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਹੋ ਤੁਸੀਂ? ਸਮਾਨ ਦਿੱਤਾ ਵਾ, ਪੈਸੇ ਦਿਓ ਤੇ ਤੁਸੀਂ ਜਾਓ। ਜਾਣਾ ਨਾ ਜਾਣਾ, ਮੈਂ ਕੀ ਕਰਨਾ ਤੁਹਾਡੇ ਤੋਂ?
ਭਾਈ ਸਾਹਿਬ, ਯੂਨੀਅਨ ਨੇ ਨਾ ਨਵਾਂ ਪ੍ਰਧਾਨ ਚੁਣ ਲਿਆ। ਨਾਮ ਪਤਾ ਉਹਦਾ?
ਹਾਂਜੀ, ਉਹ ਸੁਰਿੰਦਰ ਸਿੰਘ ਨਾਮ ਦਾ ਵਾ।
ਮੈਂ ਹੀ ਹਾਂ ਸੁਰਿੰਦਰ ਸਿੰਘ, ਯੂਨੀਅਨ ਦਾ ਨਵਾਂ ਪ੍ਰਧਾਨ। ਮੈਨੂੰ ਚੁਣਿਆ ਉਹਨਾਂ ਨੇ, ਤੇ ਤੂੰ ਮੇਰੇ ਨਾਲ ਹੀ ਬਹਿਸ ਕਰੀ ਜਾਂਦਾ। ਜੇ ਨਹੀਂ ਮੇਰੇ ਬਾਰੇ ਪਤਾ, ਪਹਿਲਾਂ ਪਤਾ ਕਰ ਲੈ। 2000 ਰੁਪਏ ਲੈ ਕੇ ਭੱਜਣ ਲੱਗਿਆ ਮੈਂ ਤੇਰਾ?
ਭਾਜੀ, ਮੈਨੂੰ ਪਤਾ ਨਹੀਂ ਸੀਗਾ, ਗਲਤੀ ਹੋ ਗਈ। ਕੋਈ ਗੱਲ ਨਹੀਂ, ਤੁਸੀਂ ਲੈ ਜਾਓ ਸਮਾਨ।
ਸਮਾਨ ਤਾਂ ਮੈਂ ਲੈ ਹੀ ਚੱਲਿਆ, ਮੈਂ ਤਾਂ ਤੈਨੂੰ ਦੱਸਦਾ ਪਿਆ, ਕੱਲ੍ਹ ਨੂੰ ਦੁਕਾਨ ਤੇ ਕੋਈ ਉੱਚੀ ਨੀਚੀ ਗੱਲ ਹੋ ਗਈ ਨਾ, ਕੌਣ ਜ਼ਿੰਮੇਵਾਰ ਹੋਊਗਾ? ਹਜੇ ਤਾਂ ਸਿਰਫ ਤੈਨੂੰ ਗਰੁੱਪ 'ਚੋਂ ਕੱਢਿਆ, ਇੱਦਾਂ ਨਾ ਹੋਵੇ ਸਾਰੇ ਦੁਕਾਨਦਾਰ ਤੁਹਾਡਾ ਬਾਈਕਾਟ ਕਰ ਦੇਣ। ਬਿਨਾਂ ਜਾਣ ਪਛਾਣ ਤੋਂ ਮੇਰੇ ਨਾਲ ਬਹਿਸੀ ਜਾਂਦਾ।
ਨਹੀਂ ਨਹੀਂ ਭਾਜੀ, ਮੈਨੂੰ ਪਤਾ ਨਹੀਂ ਸੀਗਾ, ਸੌਰੀ। ਕੋਈ ਨਹੀਂ, ਤੁਸੀਂ ਲੈ ਜਾਓ ਸਮਾਨ, ਜਦੋਂ ਮਰਜ਼ੀ ਪੈਸੇ ਦੇ ਜਿਓ।
ਆ ਜਾ, ਆ ਜਾ। ਇਹ ਦੁਕਾਨ ਤੂੰ ਆਪਣੀ ਓ ਸਮਝ, ਠੀਕ ਆ ਨਾ?
ਠੀਕ ਹੈ।
ਦੱਸ ਦੇ ਵੀਰੇ ਨੂੰ ਕੀ ਕੀ ਲੈਣਾ ਆ। ਮੇਰੀ ਛੋਟੀ ਭੈਣ ਆ, ਸਮਾਨ ਲੈਣਾ ਥੋੜ੍ਹਾ ਜਿਹਾ।
ਹਾਂਜੀ, ਦੱਸੋ ਕੀ ਚੀਜ਼ ਲੈਣੀ?
ਮਾਮਾਅਰਥ ਦਾ ਸ਼ੈਂਪੂ ਦੇ ਦਿਓ ਤੇ ਕੰਡੀਸ਼ਨਰ ਵੀ ਦੇ ਦਿਓ।
ਲੈ ਲਈ ਜੋ ਲੈਣਾ, ਰਹਿ ਨਾ ਜਾਵੇ ਕੁਛ, ਠੀਕ ਆ ਨਾ?
ਆਹ ਦੇ ਦਿਓ, ਫੇਸ ਸੀਰਮ ਦੇ ਦਿਓ।
ਆ ਡੇਟਾਂ ਡੂਟਾਂ ਹੀ ਚੈੱਕ ਕਰ ਲਈ ਭਰਾ।
ਹਾਂਜੀ, ਫਰੈਸ਼ ਹੀ ਆ ਭਾਜੀ।
ਹੋ ਗਿਆ ਨਾ ਸਾਰਾ?
ਹਾਂਜੀ।
ਰਹਿ ਤਾਂ ਨਹੀਂ ਗਿਆ ਕੁਛ?
ਨਹੀਂ ਵੀਰੇ।
ਮੈਨੂੰ ਘਰੇ ਜਾ ਕੇ ਇਹ ਨਾ ਸੁਣਨ ਨੂੰ ਮਿਲੇ ਕਿ ਵੀਰੇ ਆਹ ਵੀ ਲੈਣਾ ਸੀ, ਉਹ ਵੀ ਲੈਣਾ ਸੀ।
ਨਹੀਂ ਵੀਰੇ, ਸਾਰਾ ਸਮਾਨ ਮਿਲ ਗਿਆ ਹੁਣ ਮੈਨੂੰ।
ਤੁਸੀਂ ਲਾ ਲਿਆ ਹਿਸਾਬ?
ਹਾਂਜੀ।
ਕਿੰਨੇ ਹੋ ਗਏ?
7000 ਇਹਦੇ ਹੋ ਗਏ, 2000 ਸਵੇਰ ਵਾਲੇ ਦੇ ਹੋ ਗਏ, 9000 ਹੋ ਗਿਆ ਤੁਹਾਡਾ।
2000 ਕਿਹੜਾ?
ਸਵੇਰੇ ਨਹੀਂ ਲੈ ਕੇ ਗਏ ਤੁਸੀਂ ਜਿਹੜਾ?
ਅੱਛਾ, ਉਹ ਵੀ ਗਿਣੀ ਜਾਂਦਾ ਭਰਾਵਾ, ਇਹਦਾ ਤਾਂ ਅਲੱਗ ਦੱਸ ਨਾ ਮੈਨੂੰ, ਉਹ ਤਾਂ ਮੈਂ ਤੈਨੂੰ ਕਿਹਾ ਦੇ ਦੂੰਗਾ।
ਮੈਂ ਕਹਿ ਰਿਹਾ ਵਾਂ 9000 ਟੋਟਲ ਹੋ ਗਿਆ।
ਤੂੰ ਇਦਾਂ ਕਰ, ਆਹ ਸਮਾਨ ਲੈ ਕੇ ਨਾ ਗੱਡੀ 'ਚ ਬੈਠ, ਮੈਂ ਆਇਆ।
ਠੀਕ ਹੈ।
ਠੀਕ ਹੈ?
ਠੀਕ ਹੈ ਵੀਰੇ।
ਹਾਂਜੀ, ਤੁਸੀਂ ਕੀ ਕਹਿ ਰਹੇ ਸੀਗੇ? 9000 ਹੋ ਗਿਆ?
ਹਾਂਜੀ।
2000 ਸਵੇਰ ਦਾ ਤੇ 7000 ਹੁਣ ਦਾ।
ਹਾਂਜੀ।
ਕੋਈ ਨਹੀਂ, ਫੜਾ ਦੇਣਾ ਮੈਂ ਲੰਘਦਾ ਵੜਦਾ।
ਭਾਜੀ ਹੁਣ ਤਾਂ ਦੇ ਦਿਓ ਨਾ, ਉਹ ਤਾਂ 2000 ਸੀ, ਹੁਣ 9000 ਹੋ ਗਿਆ ਨਾ।
ਤੇ ਕੀ ਹੋ ਗਿਆ? ਮੈਂ ਵੀ ਤਾਂ ਉਹੀ ਕਹਿ ਰਿਹਾ, ਦੋ ਪਹਿਲਾਂ ਸੀ, 7 ਹੁਣ, 9 ਹੀ ਕਿਹਾ ਮੈਂ, 8 ਤਾਂ ਨਹੀਂ ਕਿਹਾ।
ਇਹ 1000 2000 ਦਾ ਤਾਂ ਚੱਲ ਜਾਂਦਾ ਵਾ, ਪਰ 9000 ਤਾਂ ਬਹੁਤ ਜ਼ਿਆਦਾ ਹੋ ਗਿਆ ਨਾ।
ਤੇ 9000 ਹੀ ਹੋਇਆ, 90,000 ਤਾਂ ਨਹੀਂ ਹੋ ਗਿਆ। ਐਡੀ ਕਿੱਡੀ ਕੁ ਗੱਲ ਹੋ ਗਈ ਯਾਰ, ਮੈਂ ਕਿਹੜਾ ਮੁੱਕਰਿਆ? ਨਾਲੇ ਤੈਨੂੰ ਕਿਹਾ ਦੇ ਦਾਂਗੇ, ਸਵੇਰ ਤਾਂ ਅੱਜ ਮੈਂ ਚੀਜ਼ ਲੈ ਕੇ ਗਿਆ, ਫੜਾ ਦੂੰਗਾ। ਨਹੀਂ ਹੁੰਦਾ ਕਈ ਵਾਰੀ ਕੈਸ਼ ਜੇਬ 'ਚ ਯਾਰ।
ਭਾਜੀ ਪਤਾ ਕੀ ਆ, ਸਾਰੀ ਦਿਹਾੜੀ ਕਦੇ ਕਦੇ ਇੰਨੀ ਸੇਲ ਹੁੰਦੀ ਹੈ, ਰੋਜੀ ਰੋਟੀ ਵੀ ਇੱਥੋਂ ਹੀ ਖਾਣੀ ਹੈ, ਤਾਂ ਇੰਨਾ ਉਧਾਰ ਤਾਂ ਭਾਜੀ ਔਖਾ ਹੋ ਜਾਣਾ ਨਾ।
ਉਹ ਬਾਈ, ਗੱਲਾਂ ਇਹ ਮੈਨੂੰ ਤਾਂ ਸੁਣਾ ਜੇ ਮੈਂ ਤੇਰੇ ਲੈ ਕੇ ਪੈਸੇ ਭੱਜ ਗਿਆ ਵਾਂ। ਮੈਂ ਮੁੱਕਰਿਆ? ਮੈਂ ਇਦਾਂ ਕਿਹਾ ਕਿ ਮੈਂ ਨਹੀਂ ਦਊਂਗਾ ਪੈਸੇ?
ਨਹੀਂ।
ਫੇਰ ਨਾਲੇ ਤੈਨੂੰ ਪਤਾ ਵੀ ਆ ਮੈਂ ਕੌਣ ਆ, ਸਵੇਰੇ ਤੈਨੂੰ ਸਾਰਾ ਕੁਝ ਦੱਸ ਕੇ ਗਿਆ ਮੈਂ, ਫੇਰ ਉਹੀ ਗੱਲਾਂ। ਭੱਜ ਚੱਲਿਆ ਮੈਂ ਤੇਰੇ ਪੈਸੇ ਲੈ ਕੇ? ਦੱਸ, 9000 ਰੁਪਏ ਪਿੱਛੇ ਇਦਾਂ ਕਰੂੰਗਾ ਮੈਂ?
ਨਹੀਂ।
ਇੱਕ ਤਾਂ ਮੀਟਿੰਗ 'ਚ ਨਹੀਂ ਆਣਾ, ਦੁਕਾਨਦਾਰੀ ਦੇ ਰੂਲ ਨਹੀਂ ਪਤਾ, ਪ੍ਰਧਾਨ ਨਾਲ ਬਹਿਸ ਕਰੀ ਜਾਂਦਾ ਤੂੰ। ਫੜਾ ਦੂੰਗਾ ਪੈਸੇ, ਕਿਤੇ ਨਹੀਂ ਚੱਲਿਆ ਮੈਂ।
ਭਾਜੀ ਆਫਿਸ ਦਾ ਐਡਰੈਸ ਤਾਂ ਦੱਸ ਜਾਂਦੇ। ਵੀਰੇ ਉਹ ਪੈਸੇ ਦੇ ਦਿੰਦੇ, 10 ਦਿਨ ਹੋ ਗਏ ਹੁਣ ਤਾਂ।
ਹਾਂਜੀ ਸੱਚ, ਤੁਹਾਡਾ 9000 ਰੁਪਏ ਦੇਣਾ ਸੀ ਨਾ? ਕੋਈ ਨਹੀਂ, ਮੈਂ ਦੇ ਦੇਣਾ, ਥੋੜ੍ਹੀ ਦੇਰ ਵੇਟ ਕਰ ਲਓ, ਇੱਕ ਕਲਾਇੰਟ ਨੇ ਆਉਣਾ, ਉਹਨੇ ਮੈਨੂੰ ਪੇਮੈਂਟ ਦੇਣੀ ਆ ਤੇ ਮੈਂ ਤੁਹਾਡੀ ਪੇਮੈਂਟ ਕਰ ਦਿੰਦਾ। ਬੈਠ ਜਾਓ, ਬਾਹਰ ਹੀ ਬੈਠ ਜਾਓ। ਚਾਹ ਪਾਣੀ ਭੇਜਾਂ ਕੁਛ?
ਨਹੀਂ ਨਹੀਂ ਵੀਰੇ, ਮੈਂ ਕੋਈ ਨਹੀਂ ਵੇਟ ਕਰ ਲੈਂਦਾ।
ਹੱਦ ਹੋ ਗਈ ਯਾਰ, 4 ਘੰਟੇ ਹੋ ਗਏ ਮੈਨੂੰ ਵੇਟ ਕਰਦੇ ਨੂੰ, ਇਹਨਾਂ ਦਾ ਕਲਾਇੰਟ ਹੀ ਨਹੀਂ ਆਇਆ। ਇੱਦਾਂ ਤਾਂ ਗੱਲ ਬਹੁਤ ਲੇਟ ਹੋ ਜਾਣਾ ਮੈਂ ਯਾਰ, ਮੈਨੂੰ ਆਪ ਹੀ ਗੱਲ ਕਰਨੀ ਪੈਣੀ ਆ। ਭਾਜੀ, ਬਹੁਤ ਦੇਰ ਹੋ ਗਈ, ਮੈਂ ਦੁਕਾਨ ਵੀ ਖੋਲ੍ਹਣੀ ਜਾ ਕੇ, ਪੈਸੇ ਦੇ ਦਿਓ ਮੇਰੇ।
ਤੇ ਦੁਕਾਨ ਖੋਲ੍ਹਣ ਨੂੰ ਮੈਂ ਮਨਾ ਕੀਤਾ? ਜਾ ਕੇ ਖੋਲ੍ਹ ਲਾ। ਨਹੀਂ ਆਇਆ ਕਲਾਇੰਟ, ਮੈਂ ਕਿੱਥੋਂ ਦੇ ਦਾਂ ਪੈਸੇ? ਜੇ ਹੋਣਗੇ ਤਾਂ ਹੀ ਦਊਂਗਾ।
ਆਹ ਕੀ ਗੱਲ ਹੋਈ ਭਾਜੀ? 4 ਘੰਟੇ ਮੈਨੂੰ ਵੇਟ ਕਰਦੇ ਨੂੰ ਹੋ ਗਿਆ, ਤੁਹਾਡਾ ਕੋਈ ਕਲਾਇੰਟ ਆਇਆ ਨਹੀਂ ਆ, ਮੈਂ ਦੁਕਾਨ ਵੀ ਖੋਲ੍ਹਣੀ ਆ ਜਾ ਕੇ। ਭਾਜੀ, ਪੇਮੈਂਟ ਦਿਓ, ਸਾਰਾ ਕੰਮ ਖਰਾਬ ਹੋ ਰਿਹਾ, ਮੈਂ ਪੇਮੈਂਟਾਂ ਵੀ ਦੇਣੀਆਂ ਨੇ ਜਾ ਕੇ।
ਯਾਰ, ਮੈਂ ਦੇਣੀਆਂ ਤੇਰੀਆਂ ਪੇਮੈਂਟਾਂ? ਮੇਰੇ 9000 ਕਰਕੇ ਸਾਰੀ ਪੇਮੈਂਟਾਂ ਰੁਕ ਗਈਆਂ। ਮੈਂ ਤੈਨੂੰ ਕਦੋਂ ਮੁੱਕਰਿਆ ਪੈਸੇ ਦੇਣ ਨੂੰ? ਦੇ ਦਾਂਗੇ, ਅਜੇ 10 ਦਿਨ ਹੀ ਹੋਇਆ। ਹੱਦ ਹੋ ਗਈ ਤੇਰੇ ਵਾਲੀ ਯਾਰ। ਮੈਂ ਤੈਨੂੰ ਰੋਕਿਆ ਇੱਥੇ? ਜਾ ਕੇ ਆਪਣੀ ਦੁਕਾਨ ਖੋਲ੍ਹ, ਕੰਮ ਕਰ ਆਪਣਾ। 9000 ਜਾਂ 90,000 ਥੋੜ੍ਹੀ ਆ। ਐਵੇਂ ਬਸ ਦਿਮਾਗ ਖਾਈ ਜਾਂਦਾ।
ਭਾਜੀ, ਮੇਰੇ ਪੈਸਿਆਂ ਦਾ ਵੀ ਨੁਕਸਾਨ ਹੋ ਰਿਹਾ, ਦੁਕਾਨ ਦਾ ਵੀ ਨੁਕਸਾਨ ਹੋ ਰਿਹਾ ਵਾ, ਇੱਦਾਂ ਥੋੜ੍ਹੀ ਤੁਸੀਂ ਕਰ ਸਕਦੇ ਹੋ। ਮੇਰੇ 10 ਦਿਨ ਦੀ ਕਮਾਈ ਆ ਭਾਜੀ ਉਹ।
ਯਾਰ, ਮੈਂ ਠੇਕਾ ਲੈ ਲਿਆ ਤੇਰੀ ਦੁਕਾਨ ਦਾ? ਦੇ ਦੂੰਗਾ ਜਦੋਂ ਹੋਣਗੇ ਪੈਸੇ, ਭੱਜ ਨਹੀਂ ਚੱਲਿਆ। ਆਫਿਸ ਮੇਰਾ ਇੱਥੇ ਹੀ ਆ ਨਾ, ਦੁਬਾਰਾ ਆ ਜੀਂ।
ਭਾਜੀ, ਮੈਂ ਹੁਣ ਗੇੜੇ ਹੀ ਲਾਈ ਜਾਊਂਗਾ? ਮੈਂ ਆਪਣੇ ਪੈਸੇ ਭਿਖਾਰੀਆਂ ਵਾਂਗੂ ਮੰਗ ਰਿਹਾ ਤੁਹਾਡੇ ਕੋਲ।
ਨਹੀਂ, ਹੁਣ ਤੈਨੂੰ ਸਮਝ ਆ ਰਹੀ ਆ ਕਿ ਆਪਣੇ ਪੈਸੇ ਭਿਖਾਰੀਆਂ ਵਾਂਗੂ, ਲੋਕਾਂ ਦੇ ਪੈਸੇ ਪੈਸੇ ਨਹੀਂ ਫਿਰ? ਭੁੱਲ ਗਿਆ?
ਭਾਜੀ, ਕਹਿਣਾ ਕੀ ਚਾਹੁੰਦੇ ਹੋ? ਸਾਫ਼-ਸਾਫ਼ ਦੱਸੋ, ਆ ਘੁਮਾ ਫਿਰਾ ਕੇ ਗੱਲ ਨਾ ਕਰੋ।
ਇੱਕ ਮਿੰਟ, ਦਫ਼ਤਰ ਆਈਂ ਮੇਰੇ। ਹਾਂਜੀ, ਆਇਆ ਕੁਛ ਯਾਦ ਇਹਨੂੰ ਦੇਖ ਕੇ?
ਉਹ ਧਿਆਨ ਨਾਲ, ਕੋਈ ਚੀਜ਼ ਨਾ ਤੋੜ ਦੀਂ ਇਹ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਸਮਾਨ ਆ ਗਿਆ ਜੀ ਤੁਹਾਡਾ, ਤੇ ਆਹ ਲਓ ਬਿੱਲ।
ਇਹਨੂੰ ਰੱਖ ਆਪਣੇ ਕੋਲ, ਸਮਾਨ ਆ ਗਿਆ ਨਾ, ਪੈਸੇ ਲੈ ਜੀਂ ਕੋਈ ਨਹੀਂ ਬਾਅਦ ਚੋਂ।
ਭਾਜੀ, ਬਾਅਦ 'ਚੋਂ ਵਾਲੀ ਗੱਲ ਨਹੀਂ, ਪਿਛਲੇ ਤੋਂ ਪਿਛਲੇ ਮਹੀਨੇ ਵੀ ਤੁਸੀਂ ਮੈਨੂੰ ਇੱਦਾਂ ਹੀ ਤੋਰਤਾ, ਤੇ ਆਹ ਪਿਛਲੇ ਮਹੀਨੇ ਵੀ ਤੁਸੀਂ ਮੈਨੂੰ ਇਹੀ ਗੱਲ ਕਹਿ ਤੀ ਸੀਗੀ, ਹੁਣ ਫੇਰ ਕਹੀ ਜਾਂਦੇ ਹੋ। ਭਾਜੀ, ਤੁਹਾਨੂੰ ਪੈਸੇ ਦੇਣੇ ਹੀ ਪੈਣੇ ਆ ਇਸ ਵਾਰੀ।
ਉਹ ਮੇਰੇ ਨਾਲ ਬਹਿਸ ਨਾ ਕਰ ਯਾਰ, ਤੂੰ ਜਾ ਕੇ ਨਾ ਭਾਜੀ ਨਾਲ ਗੱਲ ਕਰਾ ਦੀਂ ਮੇਰੀ।
ਭਾਜੀ, ਉਹ ਗੱਲ ਗੁੱਲ ਨਹੀਂ ਕਰਦੇ ਹੈਗੇ, ਤੁਹਾਡੇ ਆਹ ਗੱਲ ਕਰਕੇ ਉਹਨਾਂ ਨੇ ਮੇਰੇ ਪੈਸੇ ਰੋਕੇ ਹੋਏ ਆ। ਜੇ ਤੁਸੀਂ ਪੇਮੈਂਟ ਪੂਰੀ ਕਰੋਗੇ ਤਾਂ ਮੇਰੀ ਤਨਖਾਹ ਦੇਣਗੇ ਉਹ। 3 ਮਹੀਨੇ ਦੇ ਪੈਸੇ ਆ ਤੁਹਾਡੇ।
ਓ ਯਾਰ, ਮੈਂ ਤੈਨੂੰ ਕਿਹਾ ਤੂੰ ਜਾ, ਸਮਾਨ ਤੁਹਾਡਾ ਵਿਕਿਆ ਨਹੀਂ ਆ, ਉੱਤੋਂ ਤੂੰ ਹੋਰ ਲਿਆ ਕੇ ਰੱਖਤਾ ਵਾ। ਦਿਮਾਗ ਮੇਰਾ ਅੱਗੇ ਹੀ ਖਰਾਬ ਹੋਇਆ ਹੋਇਆ ਵਾ।
ਭਾਅ ਜੀ, ਤੁਸੀਂ ਸਮਾਨ ਮੰਗਵਾਇਆ, ਮੈਂ ਤਾਂ ਹੀ ਲੈ ਕੇ ਰੱਖਿਆ ਵਾ, ਇੱਦਾਂ ਤਾਂ ਮੈਂ ਆਉਣਾ ਹੀ ਨਹੀਂ ਸੀਗਾ।
ਯਾਰ, ਵਿਕੂਗਾ ਸਮਾਨ ਤਾਂ ਹੀ ਪੈਸੇ ਦਊਂਗਾ। ਗੱਲ ਹੀ ਨਹੀਂ ਸਮਝ ਆਉਂਦੀ ਵੀ ਤੇਰੇ ਯਾਰ। ਜਦ ਤੈਨੂੰ ਕਿਹਾ ਪੈਸੇ ਦੇ ਦਾਂਗੇ, ਭੱਜ ਥੋੜੀ ਚੱਲਾਂ ਮੈਂ। ਵੈਸੇ ਹੀ ਇੰਨਾ ਮੇਰੇ ਨਾਲ ਯਾਰ ਤੂੰ।
ਭਾਅ ਜੀ, ਮੇਰੇ ਪੈਸੇ ਤੁਸੀਂ ਮੈਨੂੰ ਦੇ ਦਿਓ, ਕਿਉਂ ਡਾਂਟੀ ਜਾਂਦੇ ਹੋ ਮੈਨੂੰ?
ਓ ਯਾਰ, ਨਹੀਂ ਹੁੰਦਾ ਕਈ ਵਾਰੀ ਕੈਸ਼, ਜੇ ਜ਼ਿਆਦਾ ਹੀ ਲੋੜ ਆ ਤਾਂ ਬਹਿ ਜਾ, ਵੇਟ ਕਰ ਲਾ।
ਠੀਕ ਆ ਭਾਅ ਜੀ, ਮੈਂ ਵੇਟ ਕਰ ਲੈਂਦਾ।
ਓ ਕਾਕਾ, ਦੁਕਾਨ ਵਧਾਉਣ ਦਾ ਟਾਈਮ ਹੋ ਗਿਆ, ਚੱਲ ਜਾ।
ਭਾਅ ਜੀ, ਮੈਨੂੰ ਤੁਸੀਂ ਰੋਕਿਆ ਸੀਗਾ।
ਕੀ ਰੋਕਿਆ ਸੀਗਾ? ਮੈਂ ਤਾਂ ਤੈਨੂੰ ਵੈਸੇ ਕਹਿਤਾ ਸੀ ਤੂੰ ਬਹਿ ਜਾ।
ਤੁਸੀਂ ਮੈਨੂੰ ਕਿਹਾ ਕਿ ਵੇਟ ਕਰ ਲੈ, ਪੇਮੈਂਟ ਕਰ ਦਿੰਦਾ ਵਾਂ।
ਤੇ ਬੈਠਾ ਹੋਇਆ ਤੂੰ ਦੇਖਿਆ ਗਾਹਕ ਆਇਆ ਕੋਈ? ਕਿੱਥੋਂ ਦੇ ਦਾਂ ਤੈਨੂੰ ਪੈਸੇ ਮੈਂ?
ਭਾਅ ਜੀ, ਮੈਂ ਉਹ ਤੋਂ ਕੀ ਲੈਣਾ ਵਾ?
ਤੇ ਮੈਂ ਤੇਰੇ ਤੋਂ ਵੀ ਕੀ ਲੈਣਾ ਵਾ ਯਾਰ?
ਤੁਸੀਂ ਮੈਨੂੰ ਇੱਥੇ ਬੈਠਣ ਨੂੰ ਕਿਹਾ ਸੀ ਕਿ ਵੇਟ ਕਰ ਲੈ, ਮੈਂ ਤੁਹਾਡੀ ਵੇਟ ਵੀ ਕੀਤੀ ਆ ਵੀ ਚਲੋ ਮੈਨੂੰ ਪੈਸੇ ਮਿਲ ਜਾਣਗੇ, ਅੱਜ ਮੈਂ ਫੜਾ ਦੂੰ ਮਾਲਕਾਂ ਨੂੰ ਜਾ ਕੇ। ਉੱਥੋਂ ਵੀ ਮੇਰੀ ਦਿਹਾੜੀ ਖਰਾਬ ਕਰਾ ਦਿੱਤੀ ਤੁਸੀਂ।
ਯਾਰ, ਮੈਂ ਤੇਰੀ ਦਿਹਾੜੀ ਤੋਂ ਕੀ ਲੈਣਾ ਵਾ? ਹੁਣ ਮੇਰੇ ਕੋਲ ਗਾਹਕ ਆਊਗਾ, ਪੈਸੇ ਆਣਗੇ ਤੇ ਤੈਨੂੰ ਦੇਣੇ ਸੀਗੇ। ਤੂੰ ਜਾ ਯਾਰ, ਲੈ ਜੀ ਕਿਸੇ ਹੋਰ ਦਿਨ ਪੈਸੇ।
ਹੁਣ ਭਾਅ ਜੀ, ਮੇਰੀ ਅੱਜ ਦੀ ਦਿਹਾੜੀ ਵੀ ਕੱਟ ਲੈਣਗੇ ਉਹ।
ਓ ਯਾਰ, ਕੱਟਣ ਫਿਰ, ਮੇਰੇ ਨਾਲ ਬਹਿਸ ਨਾ ਕਰ ਯਾਰ, ਲੈ ਜੀ ਕਿਸੇ ਹੋਰ ਦਿਨ, ਭੱਜ ਨਹੀਂ ਚੱਲਾ, ਦੁਕਾਨ ਇੱਥੇ ਹੀ ਆ, ਜਦੋਂ ਮਰਜ਼ੀ ਆ ਕੇ ਲੈ ਜੀ ਪੈਸੇ। ਖਹਿੜੇ ਹੀ ਪੈ ਗਿਆ ਯਾਰ ਇਹ ਤਾਂ। 9000 ਹੀ ਆ, 90,000 ਥੋੜੀ ਆ। ਖਹਿੜੇ ਪੈ ਗਿਆ ਇਹ। ਭਾਜੀ, ਉਹਦੇ ਤੋਂ ਤੁਹਾਡਾ ਕੀ ਲੈਣਾ ਦੇਣਾ ਵਾ?
ਲੈਣਾ ਦੇਣਾ ਹੈ। ਜਿੰਨੀ ਕੁ ਲੋੜ ਤੁਹਾਨੂੰ ਆ ਨਾ ਪੈਸਿਆਂ ਦੀ, ਉਸ ਤੋਂ ਕਿਤੇ ਜ਼ਿਆਦਾ ਲੋੜ ਆ ਉਹਨੂੰ ਪੈਸਿਆਂ ਦੀ। ਤੁਹਾਡੇ ਕੋਲ ਤਾਂ ਐਡੀ ਵੱਡੀ ਦੁਕਾਨ ਹੈ, ਇੰਨਾ ਕਾਰੋਬਾਰ ਹੈ, 9000 ਪਿੱਛੇ ਮਰੇ ਜਾ ਰਹੇ ਹੋ ਤੇ ਉਹਦੀ ਤਾਂ ਤਨਖਾਹ ਹੀ 10,000 ਹੈ। ਅਗਲਿਆਂ ਨੇ ਕੰਮ ਤੋਂ ਕੱਢਤਾ ਉਹਨੂੰ, ਤੁਹਾਡੇ ਸਿਰਫ ਇੱਕ ਇਹ ਕਹਿਣ ਕਰਕੇ ਕਿ ਪੈਸੇ ਦੇ ਦਾਂਗੇ ਜੀ, ਅਸੀਂ ਕਿਹੜਾ ਭੱਜ ਚੱਲੇ ਹਾਂ। ਇਹ ਕਦਮ ਮੈਨੂੰ ਚੱਕਣਾ ਪਿਆ ਬੜੀ ਮਜਬੂਰੀ 'ਚ, ਨਹੀਂ ਮੈਂ ਤੁਹਾਡੇ ਵਰਗਿਆਂ ਦੇ ਪੈਸੇ ਰੱਖ ਕੇ ਨਾ ਬਦਦੁਆਵਾਂ ਨਹੀਂ ਇਕੱਠੀਆਂ ਕਰਦਾ ਤੁਹਾਡੇ ਵਾਂਗੂ।
ਭਾਜੀ, ਹੁਣ ਮੈਨੂੰ ਸਮਝ ਆ ਗਈ। ਮੈਂ ਨਾ ਪੈਸੇ ਦੇ ਹੰਕਾਰ ਕਰਕੇ ਸਾਹਮਣੇ ਵਾਲੇ ਬੰਦੇ ਦੀ ਮਜਬੂਰੀ ਨਹੀਂ ਸਮਝ ਰਿਹਾ ਸੀਗਾ। ਮੈਂ ਅੱਜ ਹੀ ਇਹਦੇ ਪੈਸੇ ਦੇ ਦੂੰਗਾ ਤੇ ਜੇ ਇਹਦੀ ਨੌਕਰੀ ਨਾ ਲੱਗੀ ਕਿਤੇ ਤਾਂ ਮੈਂ ਇਹਨੂੰ ਆਪਣੇ ਕੋਲ ਰੱਖ ਲੂੰਗਾ ਤੇ ਟਾਈਮ ਸਿਰ ਤਨਖਾਹ ਵੀ ਦਊਂਗਾ ਭਾਜੀ ਇਹਨੂੰ। ਚੰਗਾ ਕੀਤਾ ਭਾਜੀ ਤੁਸੀਂ ਮੈਨੂੰ ਸਮਝਾ ਤਾ।
ਦੇਖ ਮੇਰੇ ਵੀਰ, ਮੈਨੂੰ ਕੋਈ ਸ਼ੌਂਕ ਨਹੀਂ ਹੈਗਾ ਕਿਸੇ ਦੇ ਪੈਸੇ ਰੱਖਣ ਦਾ, ਤੇ ਨਾ ਅੱਜ ਤੱਕ ਮੈਂ ਕਿਸੇ ਨਾਲ ਉਧਾਰ ਕੀਤਾ। ਜਿੱਦਣ ਮੈਂ ਸਮਾਨ ਲੈ ਕੇ ਆਇਆ ਸੀ ਨਾ, ਉਦਣ ਦੇ ਮੈਂ ਪੈਸੇ ਅਲੱਗ ਰੱਖੇ ਹੋਏ ਆ। ਪਰ ਮੈਨੂੰ ਇੰਨਾ ਪਤਾ ਸੀ, ਜਿਹੜੀ ਭਾਸ਼ਾ 'ਚ ਬੰਦਾ ਸਮਝਦਾ ਹੋਵੇ ਨਾ, ਉਸੇ ਭਾਸ਼ਾ 'ਚ ਸਮਝਾਉਣਾ ਚੰਗਾ ਰਹਿੰਦਾ। ਤੈਨੂੰ ਹੁਣ ਬਾਖੂਬੀ ਸਮਝ ਆ ਗਿਆ ਹੋਣਾ, ਸਾਹਮਣੇ ਵਾਲੇ ਦੀ ਵੀ ਕੋਈ ਮਜਬੂਰੀ ਹੋ ਸਕਦੀ ਹੈ। ਹੈਲਾ ਵੀਰੇ ਆਪਣੀ ਪੇਮੈਂਟ। ਸੌਰੀ, ਮੈਂ ਤੁਹਾਡੀ ਦੁਕਾਨ ਦਾ ਤੇ ਤੁਹਾਡਾ ਟਾਈਮ ਖਰਾਬ ਕੀਤਾ।
ਭਾਜੀ ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਪੈਸੇ ਦੇ ਰਹੇ ਹੋ, ਪਰ ਇਹਦਾ ਅਸਲੀ ਹੱਕਦਾਰ ਤਾਂ ਸਨੀ ਹੈ ਨਾ। ਸਨੀ, ਆ ਲੈ ਪੈਸੇ। ਸਨੀ, ਮਾਫ ਕਰ ਦੇ ਮੈਨੂੰ, ਤੇ ਨਾਲੇ ਅੱਜ ਤੋਂ ਬਾਅਦ ਤੂੰ ਮੇਰੇ ਕੋਲ ਹੀ ਕੰਮ ਕਰੇਂਗਾ, ਨਾਲੇ ਤੈਨੂੰ ਤਨਖਾਹ ਵੀ ਟਾਈਮ ਸਿਰ ਮਿਲਿਆ ਕਰੂਗੀ।
ਠੀਕ ਹੈ ਭਾਜੀ।
ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ। ਠੀਕ ਹੈ ਸਨੀ।
ਓਕੇ ਵੀਰੇ। ਧੰਨਵਾਦ ਭਾਜੀ, ਤੁਹਾਡੇ ਕਰਕੇ ਅੱਜ ਮੈਨੂੰ ਮੇਰੇ ਪੈਸੇ ਮਿਲ ਗਏ ਜੀ।
ਛੋਟੇ ਵੀਰ, ਦੁਨੀਆ ਨੂੰ ਨਾ ਸਿਰਫ ਸਮਝਾਉਣਾ ਪੈਂਦਾ, ਪਤਾ ਉਹਨੂੰ ਸਾਰਾ ਕੁਝ ਹੁੰਦਾ। ਬਸ ਜਦੋਂ ਸਾਹਮਣੇ ਤਸਵੀਰ ਆਪਣੇ ਤੇ ਬੀਤਦੀ ਹੈ ਨਾ, ਉਦੋਂ ਪਤਾ ਲੱਗਦਾ। ਹੁਣ ਉਹਨੂੰ ਅਹਿਸਾਸ ਦਵਾਇਆ ਨਾ ਕਿ ਕਿਸੇ ਦੇ ਪੈਸੇ ਰੱਖਣ ਨਾਲ ਨਾ ਬੜਾ ਦੁੱਖ ਲੱਗਦਾ। ਜਦੋਂ ਉਹਦੇ ਆਪਣੇ ਬੀਤੀ ਨਾ, ਉਹਨੂੰ ਤਾਂ ਪਤਾ ਲੱਗਿਆ। ਨਾਲੇ ਇਕੱਲੇ ਪੈਸੇ ਨਹੀਂ, ਵਧਾਈਆਂ ਹੋ ਗਈਆਂ, ਤੈਨੂੰ ਤਾਂ ਨੌਕਰੀ ਵੀ ਮਿਲ ਗਈ ਦੁਬਾਰਾ।
ਹਾਂਜੀ ਭਾਜੀ, ਮੈਨੂੰ ਇਹ ਗੱਲ ਦੀ ਜ਼ਿਆਦਾ ਖੁਸ਼ੀ ਹੈ ਜੀ।
ਹੁਣ ਉਹਦੇ ਕੋਲ ਨੌਕਰੀ ਤਾਂ ਕਰ ਲਈ, ਪਰ ਮੈਨੂੰ ਇੰਨਾ ਯਕੀਨ ਆ ਉਹ ਬੰਦਾ ਚੰਗੀ ਤਰ੍ਹਾਂ ਸਮਝ ਗਿਆ, ਅੱਗੇ ਤੋਂ ਤੇਰੇ ਪੈਸੇ ਨਹੀਂ ਰੋਕਦਾ। ਠੀਕ ਹੈ?
ਠੀਕ ਹੈ ਵੀਰੇ।
ਹੁਣ ਮੇਰਾ ਵੀਰ ਪੈਸੇ ਜੇਬ 'ਚ ਪਾ ਲਾ, ਟਾਈਮ ਨਾਲ ਘਰੇ ਜਾ ਤੇ ਸਵੇਰ ਤੋਂ ਉਹਨਾਂ ਕੋਲੇ ਕੰਮ ਤੇ ਚੱਲ ਜੀ।
ਠੀਕ ਹੈ ਵੀਰੇ।
ਜੇ ਕੋਈ ਹੋਰ ਚੀਜ਼ ਦੀ ਲੋੜ ਹੋਈ ਮੈਨੂੰ ਦੱਸੀ।
ਓਕੇ ਭਾਜੀ।
ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।